ਇਹ ਜਿਹੜੀ ਦਾਸਤਾਨ, ਜਿਹੜਾ ਦਰਦ ਆ, ਇਹ ਕੌਮ ਬੜੇ ਲੰਬੇ ਸਮੇਂ ਤੋਂ ਇਸ ਨਸੂਰ ਨੂੰ ਆਪਦੇ ਜਿਸਮ ਅੰਦਰ ਸਮੋਈ ਬੈਠੀ ਹੈ ਕਿ ਭਾਈ ਗੁਰਦੇਵ ਸਿੰਘ ਕਾ*ਉਂਕੇ ਨੂੰ ਅੱਜ ਤੋਂ ਬੱਤੀ ਸਾਲ ਕਰੀਬ ਪਹਿਲਾਂ ਸਮੇਂ ਦੀ ਹਕੂਮਤ ਨੇ ਕੋਹ ਕੋਹ ਕੇ ਸ਼ਹੀਦ ਕੀਤਾ, ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਬਿਆਨ ਕਰਨ ਲੱਗਿਆਂ ਜ਼ੁਬਾਨ ਵੀ ਥਰਥਰਾਉਂਦੀ ਆ।
ਜੀ। ਜੀ ਹੂੰ ਜੀ।
ਉਹਨਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਦਿੱਤਾ ਗਿਆ।
ਜੀ।
ਇੱਥੋਂ ਤੱਕ ਕਿ ਕਾਗਜ਼ਾਂ ਵਿੱਚ ਉਹਨਾਂ ਨੂੰ ਭਗੌੜਾ ਸਾਬਤ ਕੀਤਾ ਹੋਇਆ।
ਬਿਲਕੁਲ।
ਜਦ ਕਿ ਹਾਈ ਕੋਰਟ ਦੇ ਵਿੱਚ ਇਹ ਜਿਹੜੇ ਲੋਕ ਹੈਗੇ ਆ, ਉਦੋਂ ਦੇ ਮੌਕੇ ਦੇ ਅਫਸਰ ਆ, ਇਹ ਕਹਿੰਦੇ ਅਸੀਂ ਉਹਨਾਂ ਨੂੰ ਫੜਿਆ ਹੀ ਨਹੀਂ ਹੈ।
ਜੀ।
ਇਹ ਸਾਰੀ ਜਿਹੜੀ ਪਹੇਲੀ ਆ, ਇਹ ਸੁਲਝਦੀ ਨਹੀਂ ਹੈ, ਕਿਉਂਕਿ ਪੰਥ ਕਹਾਉਣ ਵਾਲਿਆਂ ਦੀ ਸਰਕਾਰ ਵੀ ਰਹੀ ਆ, ਉਹਨਾਂ ਨੇ ਵੀ ਇਹਦੇ ਉੱਤੇ ਮਿੱਟੀ ਪਾ ਕੇ ਰੱਖੀ ਆ।
ਜੀ।
ਅੱਜ ਭਾਵੇਂ ਉਹ ਕਈ ਕੁਛ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਅੱਜ ਸਾਡਾ ਸਮੁੱਚੀਆਂ ਸਿੱਖ ਸੰਗਤਾਂ ਦਾ ਸਮੇਤ ਪੰਜ ਪਿਆਰੇ ਸਾਹਿਬਾਨ, ਵੱਖ-ਵੱਖ ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰਿਆਂ ਦਾ ਇਹ ਸੀਗਾ ਕਿ ਵਿਧਾਨ ਸਭਾ ਦੇ ਸਪੀਕਰ ਜਿਹੜੇ ਆ, ਉਹ ਪੰਜਾਬ ਦੀ ਵਿਧਾਨ ਸਭਾ ਦੀ ਮਾਂ ਹੁੰਦੀ ਆ।
ਜੀ ਹੂੰ ਜੀ।
ਤੇ ਅਸੀਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਆ ਕਿ ਸਪੀਕਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ, ਜਿਹੜਾ ਜਥੇਦਾਰ ਸਾਹਿਬ ਤੇ ਉਦੋਂ ਇੰਨਾ ਤਸ਼ੱਦਦ ਹੋਇਆ, ਜਿਹੜੇ ਦੋਸ਼ੀ ਹਜੇ ਵੀ ਬਾਹਰ ਖੁੱਲ੍ਹੇਆਮ ਫਿਰਦੇ ਆ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਜੀ। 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 ਹੂੰ
ਜਿਨ੍ਹਾਂ ਲੋਕਾਂ ਨੇ ਇਸ ਤਿਵਾੜੀ ਸਾਹਿਬ ਦੀ ਰਿਪੋਰਟ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਜੀ।
ਜਿਨ੍ਹਾਂ ਲੋਕਾਂ ਨੇ ਭਾਈ ਸਾਹਿਬ ਨੂੰ ਅਣਮਨੁੱਖੀ ਤਸ਼ੱਦਦ ਦੇ ਕਰਕੇ ਸ਼ਹੀਦ ਕੀਤਾ, ਉਹਨਾਂ ਨੂੰ ਵੀ ਸਲਾਖਾਂ ਦੇ ਅੰਦਰ ਭੇਜਿਆ ਜਾਵੇ।
ਜੀ।
ਸੋ ਸਾਡੀ ਚੰਗੇ ਅੱਛੇ ਮਾਹੌਲ ਵਿੱਚ ਗੱਲ ਹੋਈ ਆ, ਉਹਨਾਂ ਨੇ ਸਾਡੀ ਗੱਲ ਨੂੰ ਸੁਣਿਆ। ਦੂਜੀ ਗੱਲ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ, ਕਿਉਂਕਿ ਇੱਕ ਕੌਮ ਦਾ ਜਥੇਦਾਰ ਸ਼ਹੀਦ ਕਰ ਦੇਣਾ ਤੇ ਦੂਜਾ ਕੌਮ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦੀ ਆ, ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਵੀ ਗੱਲ ਜਿਹੜੀ ਹੈਗੀ ਦੋ ਹਜ਼ਾਰ ਵੀਹ ਤੋਂ ਪਬਲਿਕ ਡੋਮੇਨ ਵਿੱਚ ਆਈ ਆ, ਅਕਾਲ ਤਖਤ ਸਾਹਿਬ ਤੋਂ ਸੈੱਟ ਰਿਪੋਰਟ ਬਣ ਕੇ ਵੀ ਤਿੰਨ ਸੌ ਅਠਾਈ ਸਰੂਪ ਜਿਹੜੇ ਰਿਕਾਰਡ ਚੋਂ ਗਾਇਬ ਆ, ਉਹਦੇ ਤੇ ਵੀ ਹਜੇ ਤੱਕ ਡੱਕਾ ਨਹੀਂ ਭੰਨਿਆ ਗਿਆ।
ਜੀ ਜੀ ਜੀ। ਜੀ ਜੀ
ਉਹਦੀ ਵੀ ਜਿਹੜੀ ਆਰ ਆਈ ਪੀ ਸੀ ਦੀਆਂ ਧਾਰਾਂ ਤਹਿਤ ਉਹਦੀ ਪਰਚਾ ਬਣਦਾ ਆ ਦੋਸ਼ੀਆਂ ਦੇ ਉੱਤੇ, ਉਹ ਪਰਚਾ ਕਰਨ ਵਾਸਤੇ ਅਸੀਂ ਮੰਗ ਕੀਤੀ ਆ ਤੇ ਸਪੀਕਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ।
ਜੀ ਹਾਂ
ਪਰੰਤੂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿੰਦੇ ਆ ਕਿ ਸਪੀਕਰ ਸਾਹਿਬ, ਅੱਜ ਤੁਹਾਨੂੰ ਪਰਮਾਤਮਾ ਨੇ ਇਸ ਉੱਚ ਅਹੁਦੇ ਤੇ ਬਿਠਾਇਆ, ਜ਼ੁਲਮ ਕਰਨ ਵਾਲੇ ਤੇ ਜ਼ਾਲਮ ਦਾ ਸਾਥ ਦੇਣ ਵਾਲੇ ਦੋਨੇ ਹੀ ਅੱਜ ਰਾਜ ਸੱਤਾ ਤੇ ਨਹੀਂ।
ਜੀ। ਹੂੰ ਜੀ
ਤੁਹਾਡੀ ਡਿਊਟੀ ਪਰਮੇਸ਼ਰ ਨੇ ਲਾਈ ਆ, ਕਿਰਪਾ ਕਰਕੇ ਤੁਸੀਂ ਇਹਦੀ ਤਹਿਕੀਕਾ ਕਰਕੇ ਦੋਸ਼ੀਆਂ ਨੂੰ ਸਲਾਖਾਂ ਦੇ ਅੰਦਰ ਭੇਜ ਦਿਓ, ਤਾਂ ਕਿ ਰਹਿੰਦੀ ਦੁਨੀਆ ਤੱਕ ਯਾ ਸੰਸਾਰ ਯਾਦ ਕਰ ਸਕੇ ਕਿ ਕੌਮ ਦੇ ਪੋਪ ਨੂੰ, ਕੌਮ ਦੇ ਜਥੇਦਾਰ ਨੂੰ ਕਿਸੇ ਨੇ ਸ਼ਹੀਦ ਕੀਤਾ ਸੀ ਤੇ ਇੱਕ ਸਰਕਾਰ ਆਈ ਸੀ, ਉਹਦੇ ਵਿੱਚ ਫਲਾਂ ਫਲਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਸੀਗੇ ਤੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸੀਗੇ।
ਜੀ
ਇਹਨਾਂ ਸਾਰਿਆਂ ਦੀ ਸਮੁੱਚੀ ਟੀਮ ਨੇ ਰਲ ਕੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਦਿੱਤੀ।
ਜੀ। ਸਿੱਖ ਵਿਦਵਾਨ ਚੰਦੜ ਸਾਹਿਬ ਵੀ ਨਾਲ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤੇ ਇਹ ਆਪਣੀ ਕੌਮ ਦੀ ਤਰਾਸਦੀ ਆ ਵੀ ਕਈ ਜਿਹੜੇ ਆ ਸਾਡੇ ਉੱਤੇ ਤਸ਼ੱਦਦ ਹੋਏ, ਸਾਡੇ ਜਥੇਦਾਰਾਂ ਨੂੰ ਜਾਂ ਜੋ ਵੀ ਜ਼ੁਲਮ ਹੋਏ ਸਾਡੀ ਕੌਮ ਤੇ, ਤਕਰੀਬਨ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ, ਉਹਨਾਂ ਦੀਆਂ ਕਿਤੇ ਇਨਕੁਆਇਰੀਆਂ ਚੱਲ ਰਹੀਆਂ ਨੇ, ਕਿਤੇ ਸਜ਼ਾਵਾਂ ਨਹੀਂ ਮਿਲ ਰਹੀਆਂ ਜਾਂ ਕਿਤੇ ਅੱਧ ਅਧੂਰੀਆਂ ਸਜ਼ਾਵਾਂ ਮਿਲੀਆਂ।
ਜੀ, ਹੂੰ
ਇੱਦਾਂ ਦੇ ਮਤਲਬ ਕਿ ਮਸਲੇ ਸਾਡੀ ਕੌਮ ਦੇ ਵਿੱਚ ਬੜੇ ਨੇ।
ਜੀ।
ਪਰ ਜਿਹੜੇ ਇਹ ਅੱਜ ਵਾਲਾ ਜਿਹੜਾ ਬੜਾ ਅਹਿਮ ਮਸਲਾ ਹੈ ਵੀ ਸਾਡੀ ਕੌਮ ਦਾ ਇੱਕ ਜਥੇਦਾਰ ਜਿਨ੍ਹਾਂ ਨੂੰ ਮਤਲਬ ਕਿ ਬੜਾ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਤੇ ਉਹਨਾਂ ਦੀ ਮਤਲਬ ਕਿ ਹਾਲੇ ਤੱਕ ਪੁਲਿਸ ਨੇ ਇਹ ਵੀ ਨਹੀਂ ਮੰਨਿਆ ਵੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਹੂੰ ਜੀ, ਜੀ।
ਤਾਂ ਇਹ ਬੜੀ ਮਤਲਬ ਕਿ ਸਾਡੀ ਕੌਮ ਲਈ ਵੀ ਤੇ ਸਾਰੇ ਜਿਹੜੇ ਅੱਜ ਦੀ ਜਿਹੜੀ ਰਾਜ ਸੱਤਾ ਜਿਹੜੀ ਪਾਰਟੀ ਆ ਉਹਨਾਂ ਵਾਸਤੇ ਵੀ ਇੱਕ ਚੈਲੰਜ ਵਾਲੀ ਗੱਲ ਹੈ ਵੀ ਜੇ ਇਹਨੂੰ ਅੱਜ ਦੇ ਸਮੇਂ ਵਿੱਚ ਇਹਨੂੰ ਇਹ ਹੱਲ ਕੀਤਾ ਜਾਵੇ ਤਾਂ ਇਹ ਮਤਲਬ ਕਿ ਸਮੇਂ ਦੀ ਜਿਹੜੀ ਅੱਜ ਸਰਕਾਰ ਆ ਜਾਂ ਸਪੀਕਰ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਆ, ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਇਹ ਪ੍ਰੀਖਿਆ ਦੀ ਘੜੀ ਆ ਵੀ ਜੋ ਇਸ ਚੀਜ਼ ਨੂੰ ਹੱਲ ਕਰ ਦਿੰਦੇ ਆ ਤੇ ਉਹਨਾਂ ਦੀ ਬੜੀ ਵੱਡੀ ਇਹਦੇ ਵਿੱਚ ਸ਼ੋਭਾ, ਤੇ ਜੇ ਨਹੀਂ ਮਤਲਬ ਹੁੰਦਾ ਤਾਂ ਫਿਰ ਕਿਤੇ ਨਾ ਕਿਤੇ ਉਹ ਕੌਮ ਨੂੰ ਇਹਨਾਂ ਤੇ ਵੀ ਪ੍ਰਸ਼ਨ ਚਿੰਨ੍ਹ ਲਾਉਣਾ ਪਊਗਾ।
ਹੂੰ ਜੀ ਜੀ ਜੀ। ਜੀ। ਹਾਂਜੀ, ਮੁਸਾਫ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣ ਵਾਸਤੇ ਦੋ ਸ਼ਬਦ ਇਹਦੇ ਚ ਵਾਲੇ ਕਹਿਣ ਦੀ ਲੋੜ ਨਹੀਂ ਇਸ ਗੱਲ ਦੇ ਵਿੱਚ।
ਜੀ।
ਭਾਈ ਕਾ*ਉਂਕੇ ਸਾਹਿਬ ਦੀ ਸ਼ਹੀਦੀ ਹੋਈ ਹੈ, ਘਰੋਂ ਚੁੱਕਿਆ ਗਿਆ, ਪਿੰਡ ਦੀ ਹਾਜ਼ਰੀ 'ਚ ਲੈ ਗਏ ਉਹਨਾਂ ਨੂੰ।
ਜੀ, ਜੀ, ਜੀ।
ਇਹ ਕਲੰਕ ਆ ਪੰਜਾਬ ਦੇ ਸਿਸਟਮ ਦੇ ਉੱਪਰ, ਸਰਕਾਰੀ ਸਿਸਟਮ ਤੇ, ਸਰਕਾਰ ਤੇ, ਪ੍ਰਸ਼ਾਸਨ ਤੇ, ਕਿ ਇੱਕ ਸਿੰਘ ਸਾਹਿਬ, ਕੌਮ ਦਾ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੇਵ ਸਿੰਘ ਕਾ*ਉਂਕੇ, ਉਹਨਾਂ ਨੂੰ ਘਰੋਂ ਚੁੱਕਿਆ ਜਾਂਦਾ, ਉਹਨਾਂ ਨੂੰ ਸ਼ਹੀਦ ਕਰਤਾ, ਟੋਟੇ ਕੀਤੇ ਗਏ, ਬੁਰੀ ਤਰ੍ਹਾਂ ਉਹਨਾਂ ਦਾ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ।
ਹੂੰ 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 ਜੀ ਜੀ।
ਉਹਨੂੰ ਹਾਲ ਤੱਕ ਇਹ ਭਗੌੜਾ ਕਰਾਰ ਦਿੱਤਾ ਹੋਇਆ
ਕਿਰਦਾਰ ਕੁਸ਼ੀ ਹੋਈ ਇੱਕ ਤਰ੍ਹਾਂ ਦੀ।
ਉਹਨਾਂ ਨੂੰ, ਉਹਨਾਂ ਦਾ ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ ਨਾ, ਕਹਿਣ ਦਾ ਭਾਵ ਉਹਨਾਂ ਨੂੰ ਇਹ ਭਗੌੜਾ ਕਰਾਰ ਦੇ ਕੇ ਇਹ ਮੰਨੇ ਨਹੀਂ ਜਾ ਰਹੇ, ਅਸੀਂ ਚੱਕਿਆ ਹੀ ਨਹੀਂ।
ਹੂੰ ਜੀ ਬਿਲਕੁਲ।
ਕਿੱਡੀ ਹਾਸੋਹੀਣੀਆਂ ਗੱਲਾਂ ਨੇ। ਇਹ ਵੱਡੀ ਗੱਲ ਹੋਊਗੀ ਜੇਕਰ ਭਗਵੰਤ ਮਾਨ ਸਰਕਾਰ ਇਸ ਗੱਲ ਤੋਂ ਧੂੜ ਮਿੱਟੀ ਪਾਸੇ ਕਰ ਦੂਗੀ, ਪਰਦਾ ਚੱਕ ਦੂਗੀ, ਤਾਂ ਰਹਿੰਦੀ ਦੁਨੀਆ ਤੱਕ ਨਵਾਂ ਸਰਨਾਮਾ ਰਹੂਗਾ, ਕਿਉਂਕਿ ਸਮਾਂ ਬਹੁਤ ਹੋ ਗਿਆ, ਪੱਚੀ ਤੀਹ ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, ਵੱਡਾ ਵੱਡਾ ਸਮਾਂ ਹੁੰਦਾ।
ਹੂੰ ਜੀ ਜੀ।
ਇੰਨੇ ਸਮੇਂ ਬਾਅਦ ਜੇਕਰ ਇਹ ਚੀਜ਼ ਤੋਂ ਪਰਦਾ ਚੁੱਕਿਆ ਜਾਊਗਾ ਤੇ ਸਰਕਾਰ ਦਾ ਇਸ ਇਸ ਗੱਲ ਦੇ ਵਿੱਚ ਵੱਡਾ ਨਾਵਾਂ ਹੋਊਗਾ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਗਈਆਂ, ਉਹਨਾਂ ਨੇ ਮਿੱਟੀ ਪਾਈ ਆ ਉੱਤੇ।
ਬੱਤੀ ਸਾਲ। ਜੀ ਜੀ। ਹੂੰ ਜੀ ਹੂੰ
ਜੇ ਝਾੜਨ ਦਾ ਕੰਮ ਕਰੂਗੀ ਤਾਂ ਬਹੁਤ ਚੰਗੀ ਗੱਲ ਹੋਊਗੀ ਕੌਮ ਦੇ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਪੰਜ ਪਿਆਰਿਆਂ ਦੇ ਜਥੇਦਾਰ ਭਾਈ ਗੁਰਨੇਕ ਸਿੰਘ ਜੀ ਸੰਗਰਾਪੁਰ ਵੀ ਸਾਡੇ ਨਾਲ ਨੇ। ਬਾਪੂ ਬਲਦੇਵ ਸਿੰਘ ਸਿਰਸਾ ਜੀ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਿਰਸਾ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਇੱਕ ਸਿੱਖ ਆਗੂ ਵੀ ਹੋ, ਕਿਸਾਨ ਆਗੂ ਵੀ ਹੋ, ਪਰ ਬੱਤੀ ਸਾਲ ਹੋ ਗਏ ਤੇ ਅਜੇ ਤੱਕ ਇਨਸਾਫ ਨਹੀਂ ਮਿਲਿਆ, ਪਰ ਹੁਣ ਦੋ ਹਜ਼ਾਰ ਚੌਵੀ ਦੀ ਗੱਲ ਕਰ ਲਈਏ ਵੀ ਬੜੇ ਵੱਡੇ ਪੱਧਰ ਤੇ ਉਹਨਾਂ ਦੀ ਆਵਾਜ਼ ਉੱਠੀ ਹੈ, ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜੀ ਆਵਾਜ਼ ਉੱਠੀ ਹੈ ਨਾ, ਸਭ ਤੋਂ ਪਹਿਲੀ ਗੱਲ ਤੇ ਹੈ ਕਿ ਜਿਹੜਾ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਹੋਇਆ, ਕਾਗਜ਼ਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਵੀ ਪੁਲਿਸ ਵੱਲੋਂ ਬਿਆਨ ਦਿੱਤੇ ਗਏ ਕਿ ਉਹ ਭਗੌੜੇ।
ਜੀ ਜੀ ਜੀ।
ਤੇ ਹੁਣ ਜਦੋਂ ਕਿ ਇਹ ਰਿਪੋਰਟ ਜਿਹੜੀ ਆ ਇਹ ਸਾਹਮਣੇ ਆ ਗਈ ਹੈ, ਇਸ ਰਿਪੋਰਟ ਦੇ ਮੁਤਾਬਕ ਸਭ ਤੋਂ ਪਹਿਲਾਂ ਤੇ ਉਹਨਾਂ ਤੇ ਇਹਦੇ ਸਬੰਧ ਵਿੱਚ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਉਹਨਾਂ ਦੇ ਸਬੰਧ ਵਿੱਚ ਪੁਲਿਸ ਪਰਚਾ ਦਰਜ ਹੋਣਾ ਚਾਹੀਦਾ ਕਤਲ, ਤੇ ਜਿੰਨੀਆਂ ਵੀ ਧਾਰਾਵਾਂ ਲੱਗਦੀਆਂ ਲਾ ਕੇ ਉਸ ਤੋਂ ਬਾਅਦ ਇਹ ਪੜਤਾਲ ਹੋਣੀ ਚਾਹੀਦੀ ਆ ਕਿ ਉਹਨਾਂ ਨੂੰ ਸ਼ਹੀਦ ਕਰਨ ਭਾਵ ਜਿਸ ਤਰ੍ਹਾਂ ਉਹਨਾਂ ਨੂੰ ਕੋਹ ਕੋਹ ਕੇ ਕਤਲ ਕੀਤਾ ਗਿਆ, ਤੇ ਇਹ ਕਤਲ ਦੇ ਪਰਚੇ ਵਿੱਚ ਉਹਨਾਂ ਦੀ ਜਿਹੜੀ ਸਰੀਰਕ ਬਾਡੀ ਸੀ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਉੱਥੋਂ ਖੁਰਦ-ਬੁਰਦ ਕੀਤਾ ਗਿਆ, ਉਹ ਸਾਰੇ ਵਿੱਚ ਇਸ ਕੇਸ ਦੇ ਵਿੱਚ ਜਿੰਨੇ ਵੀ ਦੋਸ਼ੀ ਨੇ, ਚਾਹੇ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਮੌਕੇ ਤੇ ਕੀਤਾ ਜਾਂ ਉਸ ਟਾਈਮ ਦੇ ਉੱਤੇ ਜਿਹੜੀ ਸਰਕਾਰ ਸੀ ਉਹ ਵੀ, ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਉਹ ਪੜਤਾ ਲੱਗਣ ਤੇ ਵੀ ਉਹਨੂੰ ਲੁਕਾ ਕੇ ਰੱਖਿਆ, ਫਿਰ ਉਸ ਤੋਂ ਬਾਅਦ ਜਿਹੜੀ ਰਿਪੋਰਟ ਸੀ ਵੀ ਕਿ ਤੁਹਾਡੀ ਦੀ ਉਹ ਉਸ ਰਿਪੋਰਟ ਨੂੰ ਵੀ ਜਿਹੜਾ ਇਹਨਾਂ ਨੇ ਠੰਡੇ ਬਸਤੇ 'ਚ ਪਾਤਾ।
ਜੀ। ਜੀ। ਜੀ ਜੀ। ਜੀ। ਹੂੰ ਜੀ ਹੂੰ
ਉਹ ਜਿੰਨੇ ਵੀ ਅੱਜ ਤੱਕ ਦੇ ਇਸ ਕੇਸ ਦੇ ਨਾਲ ਸੰਬੰਧਿਤ ਪੁਲਿਸ ਮੁਲਾਜ਼ਮ ਤੇ ਰਾਜਨੀਤਿਕ ਲੋਕ ਜਿਨ੍ਹਾਂ ਜਿਨ੍ਹਾਂ ਤੇ ਪਰਚੇ ਬਣਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪੜਤਾਲ ਕਰਕੇ ਤੇ ਇਸ ਕੇਸ ਦੇ ਵਿੱਚ ਬਣਦੀਆਂ ਧਾਰਾਵਾਂ ਉਹਨਾਂ ਤੇ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਜੀ ਜੀ ਹੂੰ ਜੀ
ਤੇ ਇਹ ਇੱਕ ਜਿਹੜਾ ਕਤਲ ਉਹਨਾਂ ਦਾ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਸੀਂ ਸ਼ਹੀਦ ਮੰਨਦੇ ਹਾਂ ਕਿ ਉਹ ਕੌਮ ਦੇ ਸ਼ਹੀਦ ਨੇ, ਪਰ ਕਤਲ ਕਰ ਕੀਤਾ ਗਿਆ ਨਜਾਇਜ਼ ਤੌਰ ਦੇ ਉੱਤੇ ਜਿਹੜਾ ਕਤਲ ਕੀਤਾ ਗਿਆ, ਉਹਨਾਂ ਦੇ ਉੱਤੇ ਕੋਈ ਵੀ ਜਿਹੜਾ ਕੋਈ ਕੇਸ ਨਹੀਂ ਸੀ, ਕੋਈ ਉਹ ਕੋਈ ਪੁਲਿਸ ਦੇ ਕਾਗਜ਼ਾਂ 'ਚ ਕੋਈ ਭਗੌੜੇ ਨਹੀਂ ਸੀ, ਕੋਈ ਉਹਨਾਂ ਨੇ ਕਿਤੇ ਕੋਈ ਐਸੀ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਸੀ ਕੀਤੀ, ਬਿਨਾਂ ਕਿਸੇ ਦੋਸ਼ ਤੋਂ ਉਹਨਾਂ ਨੂੰ ਫੜ ਕੇ ਤੇ ਇਸ ਤਰ੍ਹਾਂ ਜਿਹੜਾ ਸੀ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕਰਨਾ।
ਹੂੰ ਬਿਲਕੁਲ ਜੀ। ਬੜੀ ਬੇਰਹਿਮੀ ਨਾਲ ਕਤਲ ਕੀਤਾ। ਹੂੰ ਹੂੰ ਹੂੰ
ਸੋ ਉਹਨਾਂ ਕਾਤਲਾਂ ਨੂੰ ਸਮੁੱਚੇ ਤੌਰ ਦੇ ਉੱਤੇ ਜਿੰਨੇ ਵੀ ਉਸ ਕੇਸ ਦੇ ਨਾਲ ਸੰਬੰਧਿਤ ਨੇ ਸਾਰਿਆਂ ਨੂੰ ਜਿਹੜੀਆਂ ਇੱਕ ਮਿਸਾਲੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਉਹ ਤਾਂ ਹੀ ਮਿਲਣਗੀਆਂ।
ਹੂੰ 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 ਹੂੰ
ਸਭ ਤੋਂ ਪਹਿਲਾਂ ਪੁਲਿਸ ਪਰਚਾ ਦਰਜ ਹੋਣਾ ਜਿਹੜਾ ਉਹ ਜ਼ਰੂਰੀ ਆ।
ਹੂੰ
ਪੁਲਿਸ ਪਰਚਾ ਦਰਜ ਕਰਕੇ ਇਹੀ ਅਸੀਂ ਅੱਜ ਜਿਹੜੀ ਆ ਸਪੀਕਰ ਸਾਹਿਬ ਤੋਂ ਮੰਗ ਕੀਤੀ ਆ ਕਿ ਪਹਿਲਾਂ ਪੁਲਿਸ ਪਰਚਾ ਦਰਜ ਹੋਵੇ, ਉਸ ਤੋਂ ਬਾਅਦ ਪੂਰਨ ਤੌਰ ਤੇ ਜਿਹੜੀ ਆ ਪੜਤਾਲ ਹੋ ਕੇ ਸਮਾਂ ਬੰਦ ਕਰਕੇ ਤੇ ਇਹ ਜਿਹੜੀ ਆ ਪੜਤਾਲ ਕਰਾ ਕੇ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜਿਆ ਕਰਾ ਕੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈ।
ਹੂੰ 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 ਹਾਂਜੀ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਸਮਾਂ ਬਹੁਤ ਹੋ ਗਿਆ ਹੈ, ਬੱਤੀ ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਹਾਨੂੰ ਲੱਗਦਾ ਵੀ ਇਸ ਵਾਰ ਮਿਲ ਜੇਗਾ?
ਮੈਥੋਂ ਪਹਿਲਾਂ ਭਾਈ ਸਾਹਿਬ ਜਿਨ੍ਹਾਂ ਨੇ ਗੱਲਾਂ ਕੀਤੀਆਂ ਬੜੀਆਂ ਚੰਗੀਆਂ ਤੇ ਠੀਕ ਗੱਲਾਂ ਕਹਿਤੀਆਂ।
ਜੀ।
ਅੱਜ ਅਸੀਂ ਇਹ ਸੋਚ ਕੇ ਭਾਈ ਕਰਤਾਰ ਸਿੰਘ ਨੂੰ ਮਿਲਣ ਆਏ ਕਿ ਸਿੰਘ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਲਗਾਤਾਰ ਸਰਕਾਰਾਂ ਬਦਲਦੀਆਂ ਰਹੀਆਂ, ਦੋ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਜਾਂ ਪੰਜਾਬੀ ਪਾਰਟੀ ਕਹਿ ਲਓ।
ਜੀ ਜੀ। ਹੂੰ
ਤਾਂ ਜਦੋਂ ਵੀ ਇਹ ਗੱਲ ਚੱਲਦੀ ਸੀ ਤਾਂ ਉਹ ਇੱਕ ਦੂਜੇ ਨੂੰ ਦੋਸ਼ ਲਾ ਕੇ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰਦੇ ਸੀ। ਉਹ ਕਹਿੰਦਾ ਸੀ ਉਹਨਾਂ ਕੀਤਾ, ਉਹ ਕਹਿੰਦਾ ਉਹਨਾਂ ਕੀਤਾ, ਤਾਂ ਫੈਸਲਾ ਕਰਨਾ ਦੋਵਾਂ ਦੇ ਹੱਥ 'ਚ ਹੀ ਸੀਗਾ।
ਹੂੰ ਹੂੰ
ਤਾਂ ਅੱਜ ਅਸੀਂ ਇਸ ਆਸ ਨਾਲ ਆਏ ਕਿ ਅੱਜ ਤੀਜੀ ਧਿਰ ਆ ਗਈ ਆ, ਉਹ ਦੋਨੋਂ ਦੋਸ਼ੀਆਂ ਵਾਲੀ ਲਾਈਨ 'ਚ ਖੜੇ ਆ।
ਹੂੰ ਜੀ।
ਤਾਂ ਸਾਨੂੰ ਲੱਗਦਾ ਕਿ ਘੱਟੋ ਘੱਟ ਤੀਜੀ ਧਿਰ ਜਿਹੜੀ ਆ, ਜਦੋਂ ਦੋ ਬੰਦਿਆਂ ਦਾ ਫੈਸਲਾ ਆਪਸ 'ਚ ਨਾ ਨਿਬੜਿਆ ਤਾਂ ਕੋਈ ਤੀਜਾ ਬੰਦਾ ਨਿਬੇੜਦਾ।
ਹੂੰ ਹੂੰ
ਬਸ ਸਾਨੂੰ ਐਂ ਲੱਗਦਾ ਅਸੀਂ ਤਾਂ ਆਏ ਆ ਕਿ ਅੱਜ ਘੱਟੋ ਘੱਟ ਲੋਕਾਂ ਸਾਹਮਣੇ ਇਹ ਗੱਲ ਸਪਸ਼ਟ ਹੋ ਸਕਦੀ ਹੈ ਜੇ ਚਾਹਣ ਤਾਂ ਕਿ ਕੌਣ ਕਰਨ ਵਾਲੇ ਸੀ ਤੇ ਕੌਣ ਕਰਾਉਣ ਵਾਲੇ ਸੀ।
ਹੂੰ ਹੂੰ
ਸਜ਼ਾ ਕਾਨੂੰਨ ਵੀ ਦੇਵੇ, ਨਹੀਂ ਤਾਂ ਜਿਵੇਂ ਚੰਦੂ ਨੇ ਜਿਹੜਾ ਪਾਪ ਕੀਤਾ ਸੀ ਨਾ ਜੀ, ਉਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਸਜ਼ਾ ਸਰਕਾਰ ਤੋਂ ਨਹੀਂ ਦਵਾਈ ਸੀ, ਸਿਰਫ ਦੋਸ਼ੀ ਸਿੱਧ ਕਰਤਾ ਉਹਨੂੰ ਤੇ ਮੁੜ ਕੇ ਸਜ਼ਾ ਫਿਰ ਸੰਗਤ ਨੇ ਦਿੱਤੀ ਸੀ।
ਹੂੰ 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 ਹੂੰ
ਤੇ ਸਾਨੂੰ ਵੀ ਲੱਗਦਾ ਹੈ ਕਿ ਜਿਵੇਂ ਚੁਰਾਸੀ ਦੇ ਸਿੱਖ ਕਤਲੇਆਮ ਦੀ ਅਜੇ ਤੱਕ ਵੀ ਕਮਿਸ਼ਨ ਬਣੀ ਜਾਂਦੇ ਆ, ਜਾਂਚਾਂ ਚੱਲੀ ਜਾਂਦੀਆਂ, ਕਾਨੂੰਨ ਨੇ ਕੋਈ ਨਿਆਂ ਦਿੱਤਾ ਨਹੀਂ, ਤੇ ਹੁਣ ਵੀ ਸਾਨੂੰ ਆਸ ਤਾਂ ਰੱਖਦੇ ਆ, ਪਰ ਉਨੀ ਵੀ ਨਹੀਂ ਕਿ ਮਿਲ ਜੂਗਾ।
ਹੂੰ ਹੂੰ ਜੀ ਹੂੰ
ਪਰ ਸਾਨੂੰ ਇਹ ਭਰੋਸਾ ਹੈ ਕਿ ਸੰਗਤ ਜਿਵੇਂ ਚੰਦੂ ਨੂੰ ਸਜ਼ਾ ਦਿੱਤੀ ਸੀ ਜ਼ਰੂਰ ਦੇਊਗੀ ਸੰਗਤ।
ਹੂੰ ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਵਾਲਾ ਉਹ ਲੋਕ ਕਹਿ ਰਹੇ ਨੇ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ, ਇਹ ਸਰਕਾਰ ਨੇ ਕਿਹਾ ਅੜਤਾਲੀ ਘੰਟੇ 'ਚ ਇਨਸਾਫ ਦਿਆਂਗੇ, ਵੀ ਮੈਂ ਤਾਂ ਸਵਾਲ ਕੀਤਾ ਸੀ ਜੀ।
ਹਾਂ, ਉਹ ਚੇਤਾ ਕਰਾਉਣ ਨੂੰ ਹੀ ਆਏ ਆ ਜੀ ਕਿ ਇਹ ਨਾ ਹੋਵੇ ਜਿਵੇਂ ਬਰਗਾੜੀ ਕੇਸ ਸੀ ਉਹ ਵੀ ਜਾਂ ਉਹ ਠੰਡੇ ਬਸਤੇ 'ਚ ਪੈ ਗਿਆ, ਜਾਂ ਲੋਕਾਂ ਨੇ ਕਹਿਣਾ ਜਾਂ ਛੱਡਤਾ ਉਹ ਵੀ ਸ਼ਾਇਦ ਹੁਣ ਲੰਘ ਗਿਆ ਸਮਾਂ ਇਹ ਵੀ।
ਠੰਡੇ ਬਸਤੇ 'ਚ ਪੈ ਗਿਆ। ਹੂੰ ਹੂੰ ਜੀ
ਤੋ ਅੱਧ ਕੁ ਤੱਕ ਪਹੁੰਚ ਗਈ ਹੈ ਸਰਕਾਰ, ਢਾਈ ਸਾਲਾਂ ਤੱਕ ਪਹੁੰਚ ਗਿਆ।
ਜੀ
ਤੋ ਇਹ ਬਾਕੀ ਜਿਹੜਾ ਸਮਾਂ ਹੈ, ਤੋ ਸਾਨੂੰ ਲੱਗਦਾ ਕਿ ਰੱਬ ਨੇ ਇਹਨਾਂ ਨੂੰ ਇੱਕ ਸਮਾਂ ਦਿੱਤਾ ਕਿ ਘੱਟੋ ਘੱਟ ਦੁੱਧ ਅਤੇ ਪਾਣੀ ਨੂੰ ਵੱਖ-ਵੱਖ ਕਰਕੇ ਲੋਕਾਂ ਦੇ ਸਾਹਮਣੇ ਰੱਖ ਦੇਣ।
ਜੀ ਜੀ ਜੀ
ਬਾਕੀ ਫੈਸਲਾ ਗੁਰੂ ਸਾਹਿਬ ਤੇ ਸੰਗਤ ਆਪੇ ਕਰਨਾ।
ਬਿਲਕੁਲ, ਧੰਨਵਾਦ ਜੀ। ਹਾਂਜੀ, ਬਾਬਾ ਬਲਕਾਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹ ਆਸ ਲੈ ਕੇ ਆਏ ਸੀਗੇ ਕਿ ਜਿਹੜਾ ਵੱਡਾ ਕਿ ਜ਼ੁਲਮ ਆਇਆ ਫਿਰ ਸਿੱਖ ਕੌਮ ਜਥੇਦਾਰ ਆ ਜਿਹੜਾ, ਕਿੱਡਾ ਵੱਡਾ ਤਸ਼ੱਦਦ ਹੋਇਆ, ਪਰ ਸਾਨੂੰ ਨਿਆਂ ਨਹੀਂ ਮਿਲ ਰਿਹਾ ਅਜੇ ਤੱਕ।
ਜੀ ਹੂੰ ਜੀ ਜੀ
ਅਸੀਂ ਇਸ ਵਾਸਤੇ ਆਏ ਸਾਂ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਸਤਿਕਾਰ ਕਰਦੇ ਇਹਨਾਂ ਦਾ।
ਹੂੰ ਜੀ ਜੀ
ਜੇ ਇਹ ਜ਼ਿੰਮੇਵਾਰੀ ਸ- ਆਪਦੀ ਸੰਭਾਲਣਗੇ, ਦੋਸ਼ੀਆਂ ਨੂੰ ਸਜ਼ਾ ਦੇਣਗੇ ਤੇ ਸਤ ਹੋਰ ਸਤਿਕਾਰ ਕਰੇਗੀ ਇਹਨਾਂ ਦਾ।
ਹੂੰ ਜੀ ਬਿਲਕੁਲ ਜੀ।
ਤੇ ਜੇ ਆਪਣੀਆਂ ਜਿਹੜੀਆਂ ਇਹਨਾਂ ਨੇ ਕੋਈ ਨਾ ਕਾਰਜ ਕੀਤਾ, ਫਿਰ ਸੰਗਤਾਂ ਵਿੱਚ ਤਾਂ ਕਾਫੀ ਉਲਟ ਜਾਊਗੀ ਗੱਲ।
ਹੂੰ ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ। ਇਹ ਸਿੱਖ ਜਥੇਬੰਦੀਆਂ ਅੱਜ ਸਮੁੱਚੀਆਂ ਜਿਹੜੀਆਂ ਨੇ ਇਹ ਸੰਧਵਾਂ ਸਾਹਿਬ ਨੂੰ ਵਿਧਾਨ ਸਭਾ ਦੇ ਸਪੀਕਰ ਪੰਜਾਬ ਉਹਨਾਂ ਨੂੰ ਮੰਗ ਪੱਤਰ ਦੇਣ ਲਈ ਆਈਆਂ ਸਨ ਔਰ ਉਹਨਾਂ ਨੇ ਆਪਣਾ ਪੱਖ ਸੰਗਤ ਦੀ ਕਚਹਿਰੀ ਦੇ ਵਿੱਚ ਰੱਖਿਆ। ਇਹ ਸੰਧਵਾਂ ਸਾਹਿਬ ਦੇ ਭਰਾ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲੇ ਸਾਂਝੇ ਨੇ ਜੀ ਇੱਕ ਗੁਰਸਿੱਖ ਹੋਣ ਦੇ ਨਾਤੇ, ਇਹ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ, ਚਾਹੇ ਆਪਣੇ ਸ਼ਹੀਦ ਵੀ ਕੌਮ ਦੇ ਸਾਂਝੇ ਹੋਇਆ ਕਰਦੇ ਨੇ। ਤੇ ਸੰਧਵਾਂ ਸਾਹਿਬ ਨੇ ਮਤਲਬ ਵਿਸ਼ਵਾਸ ਦਿਵਾਇਆ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬ੍ਰਦਰ ਹੋ?
ਜਿੰਨੇ ਵੀ ਸਿੱਖ ਜਥੇਬੰਦੀ ਦੇ ਸਿੱਖ ਚਿੰਤਕ ਇੱਥੇ ਆਏ ਆ, ਸਭ ਨੂੰ ਪਹਿਲਾਂ ਸਤਿਕਾਰਯੋਗ ਸਿੱਖ ਸੰਗਤ ਨੂੰ ਜੀ ਆਇਆਂ ਕਹਿੰਦੇ ਆ, ਸਾਡੇ ਗ੍ਰਹਿ ਵਿਖੇ ਆਏ ਆ।
ਜੀ ਜੀ ਹੂੰ ਜੀ ਜੀ
ਤੇ ਬਾਕੀ ਜਿੱਥੇ ਗੱਲ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਸਿੱਖ ਸੰਗਤ ਦੀ,
ਹੂੰ ਜੀ ਜੀ
ਸਿੱਖ
ਮੋਹਰਲੇ ਬੰਨੇ ਪੁਲੀਆਂ ਹੀ ਛੋਟੀਆਂ ਪਾਈ।
ਕਾਰਕੁਨਾਂ ਦੀ ਔਰ ਕੌਂਕੇ ਸਾਹਿਬ ਦੀ, ਅਸੀਂ ਤਨੋਂ ਮਨੋਂ ਧਨੋਂ ਸਿੱਖ ਸੰਗਤ ਦੇ ਨਾਲ।
ਹੂੰ ਜੀ ਹੂੰ ਧੰਨਵਾਦ, ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਇਹ ਸਗੋਂ ਵੇਖੋ ਜਿੱਥੇ ਸੰਧਵਾਂ ਸਾਹਿਬ ਨੇ ਵਿਸ਼ਵਾਸ ਦਿਵਾਇਆ, ਉਹਨਾਂ ਦੇ ਬ੍ਰਦਰ ਨੇ ਵੀ।